ਇਹ ਵੈਲ ਪਾਵਰ, ਇਹ ਸ਼ਕਤੀ, ਇਹ ਸੋਹਣੇ ਸਮਾਜ ਦੀ ਸਿਰਜਣਾ ਸਾਡੇ ਗੁਰੂ ਸਾਹਿਬ ਸਿਖਾ ਕੇ ਗਏ ਨੇ ਸਾਨੂੰ ਵੀ ਇਸ ਤਰ੍ਹਾਂ ਕਰਨਾ ਹੈ। ਖੁਦ ਸਾਡੇ ਗੁਰੂ ਸਾਹਿਬਾਂ ਨੇ ਕੀਤਾ ਇਸ ਤਰ੍ਹਾਂ ਸੰਗਤ ਜੀ। ਸਾਡੇ ਗੁਰੂ ਅਰਜਨ ਸਾਹਿਬ ਮਹਾਰਾਜ, ਲਾਹੌਰ ਵਿੱਚ ਅਕਾਲ ਪਿਆ ਸੀ, darbarsahib ਦੀ ਇੱਕ ਪਾਸੇ ਸੇਵਾ ਚੱਲ ਰਹੀ ਸੀ, ਉਸਾਰੀ ਦਾ ਕੰਮ ਚੱਲ ਰਿਹਾ ਸੀ, ਸਰੋਵਰ ਦੀ ਉਸਾਰ, ਸਾਰਾ ਕੁਝ ਮਹਾਰਾਜ ਨੇ ਉਸੇ ਵੇਲੇ ਬੰਦ ਕਰਵਾਤਾ। ਮਹਾਰਾਜ ਕਹਿੰਦੇ ਸੇਵਾ ਬੰਦ ਕਰੋ ਪਹਿਲਾਂ ਗੁਰੂ ਘਰ ਦੀ, ਪਹਿਲਾਂ ਜਿਹੜੇ ਲੋਕ ਮਰ ਰਹੇ ਨੇ, ਅਕਾਲ ਪਿਆ, ਉਹਨਾਂ ਦੀ ਚੱਲ ਕੇ ਮਦਦ ਕਰਦੇ ਆ। ਉਹ ਸਾਰੀ ਮਾਇਆ ਜਿਹੜੀ ਸੀ, ਜਿਹੜੀ ਉਸਾਰੀ ਦੇ ਕਾਰਜ ਤੇ ਲਾਣੀ ਸੀ, ਮਹਾਰਾਜ ਲੈ ਕੇ ਜਾ ਕੇ ਲੋੜਵੰਦਾਂ ਦੀ ਮਦਦ ਕੀਤੀ, ਭੁੱਖਿਆਂ ਨੂੰ ਰੋਟੀ ਖਵਾਈ, ਲੰਗਰ ਲਗਾਏ। ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੀ ਜੇ ਗੱਲ ਕਰ ਲਈ, ਦਿੱਲੀ ਵਿੱਚ ਚੇਚਕ ਦੀ ਭਿਆਨਕ ਬਿਮਾਰੀ, ਭਿਆਨਕ ਰੋਗ ਫੈਲ ਗਿਆ ਤੇ ਮਹਾਰਾਜ ਜੀ ਨੇ ਉੱਥੇ ਜਾ ਕੇ ਆਪ ਸਤਿਗੁਰੂ ਨੇ ਸੇਵਾ ਕੀਤੀ, ਨਾਲ ਸੰਗਤਾਂ ਨੇ। ਬੇਸ਼ੱਕ ਆਪਣੇ ਉੱਪਰ ਵੀ ਰੋਗ ਸਤਿਗੁਰਾਂ ਦੇ ਪੈ ਗਿਆ, ਪਰ ਮਹਾਰਾਜ ਸੇਵਾ ਤੋਂ ਨਹੀਂ ਪਿੱਛੇ ਹਟੇ। ਹੁਣ ਅੱਗੇ ਅੱਗੇ ਦੇਖਿਓ, ਪਾਣੀ ਦਾ ਪੱਧਰ ਥੱਲੇ ਜਾਏਗਾ ਤਾਂ ਬਿਮਾਰੀਆਂ ਆਉਣਗੀਆਂ, ਕੀ ਪਤਾ ਕਿੰਨੇ ਕਿੰਨੇ ਜੀਵ ਥੱਲੇ ਮਰੇ ਪਏ ਆ, ਕੋਈ ਹੋਰ ਜਾਨਵਰ ਜਾਂ ਕੋਈ ਹੋਰ ਕਈ ਤਰ੍ਹਾਂ ਦੇ ਕਿੱਥੇ ਕਿੱਥੇ ਕੋਈ ਮਰੇ ਨੇ, ਉਹਨਾਂ ਦੇ ਨਾਲ ਫਿਰ ਬਿਮਾਰੀਆਂ। ਹੋਰ ਅੱਗੇ ਸੁਚੇਤ ਹੋਣ ਦੀ ਲੋੜ ਹੈ, ਹੋਰ ਅੱਗੇ ਅਵੇਅਰ ਹੋਣ ਦੀ ਲੋੜ ਹੈ ਕਿ ਜਿਸ ਤਰ੍ਹਾਂ ਹੁਣ ਅਸੀਂ ਖੜ੍ਹ ਰਹੇ ਹਾਂ ਨਾ, ਸਾਰੀ ਦੁਨੀਆ ਖੜ੍ਹੀ ਹੈ, ਜਿੰਨੇ ਵੀ ਨੇ ਸਭ ਖੜ੍ਹੇ ਨੇ ਆਪੋ ਆਪਣੇ ਪੱਧਰ ਤੇ, ਆਪੋ ਆਪਣੀ ਸਮਰੱਥਾ ਦੇ ਅਨੁਸਾਰ, ਬਾਅਦ ਵਿੱਚ ਵੀ ਅਸੀਂ ਖੜ੍ਹੇ ਰਹੀਏ। ਜਿਸ ਕਿਸੇ ਗਰੀਬ ਦਾ ਘਰ ਟੁੱਟ ਗਿਆ ਨਾ ਸੰਗਤ ਜੀ, ਇਹ ਬੜਾ ਵੱਡਾ ਦੁੱਖ ਹੁੰਦਾ। ਬੰਦਾ ਆਪਣੇ ਘਰ ਨੂੰ ਬੜੇ ਪਿਆਰ ਦੇ ਨਾਲ ਸੰਜੋ ਕੇ, ਰੀਝਾਂ ਨਾਲ, ਇਕੱਲਾ ਪੈਸਾ ਨਹੀਂ ਲਾਉਂਦਾ, ਚਾਅ ਵੀ ਬੰਦਾ ਲਾਉਂਦਾ। ਭਾਵੇਂ ਕਿਵੇਂ ਦਾ ਵੀ ਘਰ ਬਣਾਏ, ਛੋਟਾ ਵੱਡਾ ਕੋਠੀ ਬਣਾਏ, ਦੋ ਕਮਰੇ ਬਣਾਏ, ਪਰ ਉਹਦੇ 'ਚ ਚਾਅ ਭਰੇ ਹੁੰਦੇ ਨੇ ਵੀ ਮੈਂ ਇੱਥੇ ਰਵਾਂਗਾ, ਇੱਥੇ ਮੇਰੇ ਬੱਚੇ ਰਹੇ, ਇੱਥੇ ਮੇਰੇ ਬੱਚੇ ਦਾ ਜਨਮ ਹੋਇਆ, ਇੱਥੇ ਇਸ ਤਰ੍ਹਾਂ ਹੋਇਆ, ਯਾਦਾਂ ਜੁੜੀਆਂ ਹੁੰਦੀਆਂ ਨੇ। ਮਹਾਰਾਜ ਜੀ ਨੇ ਬਾਣੀ ਦੇ ਵਿੱਚ ਦੇਖੋ, ਬਾਣੀ ਦਾ ਸ਼੍ਰੀ ਰਾਗ ਦਾ ਪਹਿਲਾ ਸ਼ਬਦ ਹੀ ਮਹਾਰਾਜ ਨੇ ਘਰ ਤੇ ਉਚਾਰਨ ਕੀਤਾ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ। ਮਹਾਰਾਜ ਨੇ ਤੇ ਸੁੰਦਰ ਘਰ ਦੀ, ਸੋਹਣੇ ਘਰ ਦੀ ਬਣਾਵਟ ਦਰਸਾਈ ਹੈ ਵੀ ਇਸ ਤਰ੍ਹਾਂ ਕਰੋ, ਰੱਬ ਨਾ ਭੁੱਲਿਓ, ਬਾਕੀ ਜੋ ਮਰਜ਼ੀ ਕਰ ਲਓ। ਹੁਣ ਜਿਨ੍ਹਾਂ ਦੇ ਘਰ ਡਿੱਗੇ ਨੇ ਉਹਨਾਂ ਦੇ ਨਾਲ ਖੜ੍ਹੇ ਹੋਣ ਦਾ ਵੇਲਾ ਸਾਡਾ ਵੀ ਭਾਈ ਤੁਹਾਡਾ ਘਰ ਡਿੱਗਿਆ, ਕੋਈ ਗੱਲ ਨਹੀਂ, ਪਰਵਾਹ ਨਾ ਕਰੋ, ਫਿਕਰ ਨਾ ਕਰੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਸਾਰੀ ਕੰਮ ਅਸੀਂ ਸਰਕਾਰਾਂ 'ਤੇ ਨਹੀਂ ਥੋਪ ਸਕਦੇ ਵੀ ਸਰਕਾਰਾਂ ਕਰਨ, ਉਹ ਕਰੇ, ਆਹ ਕਰੇ, ਕੋਈ ਕਰੇ। ਸਾਨੂੰ ਗੁਰੂ ਸਾਹਿਬ ਮਹਾਰਾਜ ਜੀ ਨੇ ਜਿਹੜਾ ਜੀਵਨ ਦਿੱਤਾ, ਜਿਹੜਾ ਕਿਰਦਾਰ ਦਿੱਤਾ ਹੈ, ਜੋ ਸਾਨੂੰ ਸਤਿਗੁਰੂ ਮਹਾਰਾਜ ਜੀ ਨੇ ਸੇਵਾ ਭਾਵ ਦਿੱਤਾ ਹੈ, ਉਹੀ ਕਹਿੰਦਾ ਹੈ ਕਿ ਮੈਂ ਕਿਸੇ ਤੋਂ ਨਹੀਂ ਉਮੀਦ ਰੱਖਣੀ, ਬਸ ਮੈਂ ਆਪ ਹਾਂ, ਅਸੀਂ ਆਪਣਾ ਪਰਿਵਾਰ ਹੈ, ਸਾਡਾ ਆਪਣੀ ਧਰਤੀ ਹੈ, ਸਾਡੇ ਆਪਣੇ ਭਰਾ ਨੇ, ਅਸੀਂ ਉਹਨਾਂ ਨਾਲ ਖੜ੍ਹਨਾ ਹੈ। ਅੱਜ ਹੈਰਾਨ ਹੋ ਜਾਈਦੇ ਆ। ਅਤੇ ਬਹੁਤ ਸਾਰੀਆਂ ਹੋਰ ਵੀ ਘਟਨਾਵਾਂ ਵਿੱਚੋਂ ਨਿਕਲ ਕੇ ਆ ਰਹੀਆਂ ਨੇ। ਇੱਕ ਮੇਰੇ ਧਿਆਨ ਦੇ ਵਿੱਚ ਇੱਕ ਘਟਨਾ ਆਈ ਜੋ ਮੈਂ ਪੱਤਰਕਾਰਾਂ ਤੋਂ ਸੁਣੀ। ਕਹਿੰਦੇ ਇੱਕ ਬੀਬੀ ਸੀ, ਘਰ ਦੇ ਵਿੱਚੋਂ ਇਕੱਲੀ ਰਹਿੰਦੀ ਸੀ, ਬੱਚਾ ਸੀ ਉਹਦੇ ਕੋਲ ਛੋਟਾ, ਬਾਕੀ ਜੀ ਬਾਹਰ ਸਨ।
ਬੱਚਾ ਛੋਟਾ ਸੀ ਨਾਲ ਤੇ ਉਹ ਵਿਚਾਰੀ ਇਕੱਲੀ ਰਹਿ ਗਈ, ਫਸ ਗਈ ਕਮਰੇ ਘਰ ਦੇ ਵਿੱਚ। ਬਾਕੀ ਹੋਰ ਕਈਆਂ ਨੂੰ ਰੈਸਕਿਊ ਕਰ ਲਿਆ ਗਿਆ, ਬਾਹਰ ਕੋਈ ਪਿੰਡ ਰਹਿ ਗਏ, ਉਹਨਾਂ ਦਾ ਘਰ ਕੁਛ ਇਸ ਤਰੀਕੇ ਦਾ ਸੀ ਤੇ ਉੱਥੇ ਕੋਈ ਪਹੁੰਚ ਹੀ ਨਹੀਂ ਪਾਇਆ। ਇੱਕ ਦਿਨ ਲੰਘਿਆ, 2 ਦਿਨ ਲੰਘੇ, 3 ਦਿਨ ਲੰਘੇ। ਉਹ ਉੱਧਰ ਫੋਨ 'ਤੇ ਕਰਦੀ ਆ ਟੈਲੀਫੋਨ ਬਾਹਰ ਵੀ ਮੈਂ ਇੱਥੇ ਫਸੀ ਹੋਈ ਹਾਂ। ਹੁਣ ਉੱਥੋਂ ਬਾਹਰ ਵਾਲੇ ਵੀ ਅੰਦਰ ਕਿਵੇਂ ਆਉਣ, ਪਾਣੀ ਇੰਨਾ, ਉਹ ਕੀ ਕਰਨ, ਕੁਛ ਕਰ ਨਹੀਂ ਪਾ ਰਹੇ, ਕੀ ਕੀਤਾ ਜਾਏ। ਤੇ ਫਿਰ ਚੇਤਾ ਆਇਆ, ਮਾਂ ਨੇ ਕਿਹਾ ਵੀ ਤੂੰ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰ, ਗੁਰੂ ਰਾਮਦਾਸ ਤੇਰੇ ਸਹਾਈ ਹੋਣਗੇ, ਗੁਰੂ ਰਾਮਦਾਸ ਤੇਰੀ ਮਦਦ ਕਰਨਗੇ। ਉਸ ਬੱਚੀ ਨੇ ਫਿਰ ਆਪਣਾ ਬੱਚਾ ਗੋਦ ਵਿੱਚ ਲਿਆ ਹੋਇਆ, ਪਾਣੀ ਦਾ ਪੱਧਰ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ। ਆਪ ਜੀ ਹੈਰਾਨ ਹੋ ਜਾਓਗੇ ਸਾਧ ਸੰਗਤ ਜੀ, ਛੱਤਾਂ ਨੂੰ ਪਾਣੀ ਲੱਗ ਗਿਆ, ਛੱਤਾਂ ਨੂੰ 10-10 ਫੁੱਟ, 12-12 ਫੁੱਟ ਪਾਣੀ, ਸੋਚ ਵੀ ਨਹੀਂ ਸਕਦੇ ਕੈਸਾ ਮੰਜ਼ਰ ਹੋਏਗਾ ਉੱਥੇ। ਸੋ ਉਹਨੇ ਅਰਦਾਸ ਕੀਤੀ ਧੰਨ ਗੁਰੂ ਰਾਮਦਾਸ ਅੱਗੇ, ਸਤਿਗੁਰੂ ਮਹਾਰਾਜ ਤੁਹਾਡੇ ਬੱਚੇ ਆ, ਤੁਹਾਡਾ ਨਾਮ ਜਪਦੇ ਆ, ਕਿਰਪਾ ਕਰੋ, ਰੱਖਿਆ ਕਰੋ। ਸੱਚੇ ਮਨੋਂ ਅਰਦਾਸ ਕੀਤੀ, ਕਦੇ ਵੀ ਬਿਰਥਾ ਨਹੀਂ ਜਾਂਦੀ। ਕਹਿੰਦੇ ਜਿਵੇਂ ਹੀ ਅਰਦਾਸ ਹੋਈ ਨਾ, ਤੇ ਉਹ ਜਿਹੜੇ ਬੰਦਾ ਫਿਰ ਉੱਥੇ ਪਹੁੰਚਿਆ, ਉਹਨੇ ਬਾਅਦ 'ਚ ਇਹ ਗੱਲ ਦੱਸੀ, ਬਾਅਦ 'ਚ ਜਦੋਂ ਰੈਸਕਿਊ ਕੀਤਾ ਨਾ, ਉਹ ਕਹਿੰਦੇ ਵੀ ਸਾਡੀ ਟੀਮ ਸਾਰੀ ਵਾਪਸ ਜਾ ਰਹੀ ਸੀ, ਸਾਰੀ ਟੀਮ ਵਾਪਸ ਜਾ ਰਹੀ ਸੀ ਵੀ ਇੱਥੋਂ ਸਾਰਿਆਂ ਨੂੰ ਰੈਸਕਿਊ ਕਰ ਲਿਆ ਗਿਆ, ਕੱਢ ਲਿਆ ਗਿਆ। ਪਰ ਅਚਾਨਕ ਇੱਕ ਉੱਥੇ ਗੁਰਸਿੱਖ ਸੀ ਜਿਹੜਾ ਰੈਸਕਿਊ ਟੀਮ ਦੇ ਵਿੱਚ ਸੀ, ਉਹਦੇ ਮਨ 'ਚ ਪਤਾ ਨਹੀਂ ਕੀ ਫੁਰਨਾ ਫੁਰਿਆ, ਫੁਰਨਾ ਫੁਰਨ ਵਾਲੇ ਗੁਰੂ ਮਹਾਰਾਜ ਆਪ ਨੇ। ਉਹਨੂੰ ਇੰਝ ਆਭਾਸ ਹੋਇਆ ਵੀ ਜਿਵੇਂ ਕੁਛ ਰਹਿ ਗਿਆ ਪਿੱਛੇ, ਜਿਵੇਂ ਕੋਈ ਰਹਿ ਗਿਆ। ਉਹਨੇ ਕਿਹਾ ਵੀ ਇੱਦਾਂ ਕਰੋ, ਟੀਮ ਬਾਕੀ ਜਿਹੜੀ ਅੱਗੇ ਚੱਲੋ, ਇੱਕ ਹੋਰ ਛੋਟੀ ਕਿਸ਼ਤੀ ਮੈਨੂੰ ਦਿਓ ਤੇ ਮੈਂ ਥੋੜ੍ਹਾ ਪਿੱਛੇ ਇੱਕ ਵਾਰੀ ਮਾਰਾਂ ਚੱਕਰ, ਕੋਈ ਰਹਿ ਨਾ ਗਿਆ ਹੋਏ। ਕਹਿੰਦੇ ਨਹੀਂ ਰਹਿ ਗਿਆ, ਸਾਰੇ ਆ ਗਏ। ਫਿਰ ਵੀ ਉਹਦਾ ਮਨ ਨਹੀਂ, ਕਹਿੰਦੇ ਨਹੀਂ ਮੈਨੂੰ ਲੱਗਦਾ ਵੀ ਜਿਵੇਂ ਕੁਛ ਛੁੱਟ ਗਿਆ ਪਿੱਛੇ। ਗੁਰੂ ਮਹਾਰਾਜ ਨੇ ਬਿਧ ਬਣਾਉਣ ਵਾਲੇ। ਉਹ ਆਇਆ ਵਾਪਸ, ਉਸੇ ਹੀ ਘਰ ਦੇ ਅੱਗੇ ਲਿਆ ਕੇ ਕਿਸ਼ਤੀ ਪਾਣੀ ਦੇ ਬਹਾਵ ਨੇ ਰੋਕ ਦਿੱਤੀ, ਜਿਸ ਘਰ ਦੇ ਵਿੱਚ ਉਸ ਬੀਬੀ ਨੇ ਅਰਦਾਸ ਕੀਤੀ। ਦੇਖਿਆ ਇੱਕ ਛੋਟਾ ਜਿਹਾ ਬੱਚਾ ਗੋਦ ਵਿੱਚ ਚੁੱਕੀ ਬੀਬੀ ਖੜ੍ਹੀ ਛੱਤ 'ਤੇ, ਉਹਨੂੰ ਲਹਾਇਆ ਗਿਆ, ਉਹਨੂੰ ਤਰੀਕੇ ਨਾਲ ਕੱਢ ਕੇ ਤੇ ਉਹਨੂੰ ਬਾਹਰ ਲਿਆਂਦਾ ਗਿਆ। ਧੰਨ ਗੁਰੂ ਰਾਮਦਾਸ ਪਤਾ ਨਹੀਂ ਕਿੰਨਿਆਂ ਦਾ ਭਲਾ ਇਸ ਤਰੀਕੇ ਨਾਲ ਵੀ ਕਰਦੇ ਪਏ ਨੇ, ਕਿੰਨਿਆਂ ਦਾ ਮਾਰਗਦਰਸ਼ਨ ਕਰ ਰਹੇ ਨੇ। ਇੱਕ ਕਹਿੰਦਾ ਜੀ ਅੱਗੇ ਪਾਣੀ ਇਤਨਾ ਸੀ, ਸਾਨੂੰ ਪਤਾ ਨਹੀਂ ਸੀ ਲੱਗ ਰਿਹਾ ਵੀ ਸੜਕ ਕਿੱਧਰ ਹੈ, ਰਾਸ਼ਨ ਲੈ ਕੇ ਜਾ ਰਹੇ ਸੀ ਪਾਣੀ ਦੇ ਵਿੱਚ, ਜਲ ਦੇ ਵਿੱਚ, ਪਤਾ ਨਹੀਂ ਲੱਗ ਰਿਹਾ ਸੜਕ ਕਿੱਧਰ ਹੈ, ਕਿੱਧਰ ਟੋਆ ਹੈ, ਕਿੱਧਰ ਕਿਸ ਤਰ੍ਹਾਂ ਹੈ। ਕਈਆਂ ਦੇ ਟਰੈਕਟਰ ਵਿੱਚ ਰੁੜ ਗਏ, ਸੇਵਾ ਕਰਦਿਆਂ ਦੇ ਟਰਾਲੀਆਂ ਵਿੱਚ ਰੁੜ ਗਈਆਂ ਪਾਣੀ ਦੇ ਵਿੱਚ। ਬੜਾ ਸੇਵਾ ਕਰਨ ਵਾਲੇ ਵੀ ਇਹ ਵੀ ਨਹੀਂ ਵੀ ਬੜਾ ਬੜਾ ਦੁੱਖ ਸੰਕਟ ਸਹਿ ਕੇ ਸੇਵਾ ਕਰਦੇ ਪਏ ਨੇ ਸੇਵਾਦਾਰ ਜਿਹੜੇ ਸੇਵਾ 'ਤੇ ਲੱਗੇ ਹੋਏ ਨੇ। ਉਹ ਕਹਿੰਦੇ ਸਾਡੇ ਲਈ ਬੜੀ ਮੁਸ਼ਕਲ ਬਣ ਗਈ, ਕਿਵੇਂ ਅੱਗੇ ਜਾਈਏ। ਕਹਿੰਦੇ ਘੱਟੋ ਘੱਟ 10 ਕਿਲੋਮੀਟਰ ਗੁਰੂ ਸਾਹਿਬ ਨੇ ਇੱਕ ਜਾਨਵਰ ਦੇ ਰੂਪ ਦੇ ਵਿੱਚ ਸਾਡਾ ਮਾਰਗਦਰਸ਼ਨ ਕੀਤਾ। ਟਰੈਕਟਰ ਟਰਾਲੀ ਦੇ ਅੱਗੇ ਅੱਗੇ ਉਹ ਚੱਲਦਾ ਰਿਹਾ ਤੇ ਕਹਿੰਦੇ ਅਸੀਂ ਪਿੱਛੇ ਪਿੱਛੇ ਉਸੇ ਹਿਸਾਬ ਨਾਲ, ਉਸ ਜਾਨਵਰ ਦੇ ਹਿਸਾਬ ਦੇ ਨਾਲ ਅਸੀਂ ਟਰੈਕਟਰ ਟਰਾਲੀ ਲਈ ਗਏ ਵੀ ਇਹ ਚੱਲ ਰਿਹਾ, ਇਹ ਠੀਕ ਚੱਲ ਰਿਹਾ, ਜੇ ਉਹ ਇੱਧਰ ਉੱਧਰ ਹੋਏਗਾ ਜਾਂ ਕੁਛ ਤਾਂ ਸਾਨੂੰ ਪਹਿਲਾਂ ਪਤਾ ਲੱਗ ਜਾਏਗਾ, ਕਿ ਪਤਾ ਹੀ ਕੋਈ ਨਹੀਂ ਸੀ ਵੀ ਸੜਕ ਹੈ ਕਿੱਥੇ ਹੈ, ਕੁਛ ਨਹੀਂ ਸੀ ਪਤਾ ਲੱਗ ਰਿਹਾ।
ਸਤਿਗੁਰੂ ਤੇ ਪ੍ਰਤੱਖ ਨੇ, ਮਹਾਰਾਜ ਜੀ ਤੇ ਹਰ ਵੇਲੇ ਸਾਡੀ ਬਾਂਹ ਫੜਦੇ ਨੇ, ਸਾਡੀ ਸਹਾਇਤਾ ਕਰਦੇ ਨੇ। ਅਸੀਂ ਹੀ ਹਾਂ ਜਿਹੜੇ ਸਾਧ ਸੰਗਤ ਜੀ ਕਈ ਵਾਰੀ ਮਹਾਰਾਜ ਤੋਂ ਅਸੀਂ ਪਿੱਛੇ ਹਟ ਜਾਂਦੇ ਹਾਂ, ਬਾਣੀ ਤੋਂ ਪਿੱਛੇ ਹਟ ਜਾਂਦੇ ਹਾਂ, ਸਿਮਰਨ ਤੋਂ ਪਿੱਛੇ ਹਟ ਜਾਂਦੇ ਹਾਂ, ਬੰਦਗੀ ਤੋਂ, ਵਿਸ਼ਵਾਸ ਤੋਂ, ਭਰੋਸੇ ਤੋਂ, ਦ੍ਰਿੜਤਾ ਤੋਂ ਅਸੀਂ ਡੋਲ ਜਾਂਦੇ ਹਾਂ, ਘਬਰਾ ਜਾਂਦੇ ਹਾਂ। ਮਹਾਰਾਜ ਤੇ ਕਹਿੰਦੇ ਨੇ ਭਾਈ ਗੁਰ ਮੇਰਾ ਸੰਗ ਸਦਾ ਹੈ ਨਾਲੇ। ਭਾਈ ਗੁਰੂ ਤੇ ਸਦਾ ਨਾਲ ਹੈ, ਸਦਾ ਤੇਰੇ ਨੇੜੇ ਆ, ਸਦਾ ਤੇਰੇ ਕੋਲ ਹੈ, ਤੂੰ ਭਾਵ ਰੱਖ। ਜਿਹੜਾ ਭਾਵ ਬਣਾ ਕੇ ਰੱਖਦਾ ਕਦੇ ਨਹੀਂ ਡੋਲਦਾ। ਹੈਰਾਨ ਹੋ ਜਾਈਦਾ ਉਹਨਾਂ ਗੁਰਸਿੱਖਾਂ ਨੂੰ ਦੇਖ ਕੇ ਜਿਹੜੇ ਕਹਿੰਦੇ ਕੋਈ ਗੱਲ ਨਹੀਂ, ਫਿਰ ਕੀ ਹੋਇਆ, ਫਸਲ ਬਰਬਾਦ ਹੋ ਗਈ, ਫਿਰ ਹੋ ਜਾਏਗੀ, 2 ਸਾਲ 1 ਸਾਲ ਲੰਘ ਜਾਏਗਾ ਐਵੇਂ, ਫਿਰ ਹੋ ਜਾਏਗੀ, ਫਿਰ ਕੀ ਹੋਇਆ। ਕਈ ਕਹਿ ਰਹੇ ਨੇ ਘਰ ਢਹਿ ਗਿਆ, ਕੋਈ ਗੱਲ ਨਹੀਂ, ਮਹਾਰਾਜ ਦਾ ਦਿੱਤਾ ਸੀ, ਅੱਜ ਢਹਿ ਗਿਆ, ਕੱਲ੍ਹ ਫਿਰ ਬਣ ਜਾਏਗਾ, ਗੁਰੂ ਸਾਹਿਬ ਸਾਡੇ ਨਾਲ ਨੇ, ਫਿਰ ਬਣਾ ਲਵਾਂਗੇ। ਧੰਨ ਨੇ ਉਹ ਰੂਹਾਂ ਜਿਹੜੀਆਂ ਇਹੋ ਜਿਹੇ ਵਿਖੜੇ ਹਾਲਾਤਾਂ ਦੇ ਵਿੱਚ ਵੀ ਉੱਥੇ ਗੁਰਬਾਣੀ ਗਾ ਰਹੇ ਨੇ। ਧੰਨ ਨੇ ਉਹ ਰੂਹਾਂ ਜਿਹੜੀਆਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਵੀ ਨਾਮ ਸਿਮਰਨ ਬੰਦਗੀ ਕਰ ਰਹੇ ਨੇ। ਸਾਨੂੰ ਸਿੱਖਣਾ ਚਾਹੀਦਾ ਸੰਗਤ ਜੀ, ਅਸੀਂ ਇੱਥੇ ਬੈਠੇ ਹਾਂ ਆਪਣੀ ਧਰਤੀ ਤੇ, ਆਪਣੇ ਘਰਾਂ ਵਿੱਚ, ਇੱਥੇ ਸਾਡੇ ਇਹੋ ਜਿਹੇ ਹਾਲਾਤ ਨਹੀਂ ਬਣੇ ਤੇ ਨਾ ਹੀ ਬਣਨ, ਮਹਾਰਾਜ ਅੱਗੇ ਅਰਦਾਸ ਕਰੀਏ। ਪਰ ਅਸੀਂ ਇਹ ਮਹਿਸੂਸ ਕਰੀਏ ਵੀ ਸਤਿਗੁਰੂ ਤੁਹਾਡਾ ਸ਼ੁਕਰ ਹੈ ਜੋ ਅਸੀਂ ਠੀਕ ਬੈਠੇ ਹਾਂ, ਦੋਵੇਂ ਵੇਲੇ ਆਪਣੇ ਘਰ ਵਿੱਚ ਰੋਟੀ ਪ੍ਰਸ਼ਾਦਾ ਪਕਾ ਕੇ ਖਾ ਰਹੇ ਹਾਂ, ਸ਼ੁਕਰ ਹੈ ਸਤਿਗੁਰੂ ਮਹਾਰਾਜ ਜੀ। ਸਾਡੀ ਪਤਾ ਨਹੀਂ ਐਸੀ ਅਵਸਥਾ ਹੈ ਕਿ ਨਹੀਂ ਹੈ, ਉਹ ਸਿੱਖ ਤਾਂ ਝੱਲ ਗਏ ਇਸ ਦੁੱਖ ਨੂੰ, ਅਸੀਂ ਤਾਂ ਮਹਾਰਾਜ ਕੀ ਪਤਾ ਕਿੰਨਾ ਤੁਹਾਡੇ ਨਾਲ ਗਿਲਾ ਸ਼ਿਕਵਾ ਕਰਕੇ ਬਹਿ ਜਾਈਏ ਵੀ ਅਸੀਂ ਤੇ ਰੋਜ਼ ਗੁਰੂ ਘਰ ਆਉਂਦੇ ਹਾਂ, ਬਾਣੀ ਪੜ੍ਹਦੇ ਹਾਂ, ਸਾਡੇ ਨਾਲ ਇਸ ਤਰ੍ਹਾਂ ਕਿਉਂ? ਕਦੇ ਗਿਲਾ ਸ਼ਿਕਵਾ ਮਹਾਰਾਜ ਨਾਲ ਨਾ ਕਰੀਏ। ਜੇ ਕਰਨ ਦਾ ਮਨ ਵੀ ਕਰੇ ਨਾ ਤਾਂ ਧਿਆਨ ਉਹਨਾਂ ਗੁਰਸਿੱਖਾਂ ਵੱਲ ਮਾਰ ਲਿਆ ਕਰੀਏ ਜਿਨ੍ਹਾਂ ਨੇ ਗੁਰੂ ਸਾਹਿਬਾਂ ਵਾਸਤੇ ਬੰਦ-ਬੰਦ ਕਟਾ ਦਿੱਤੇ। ਮੈਨੂੰ ਬੜੀ ਸੰਗਤ ਪੁੱਛਦੀ ਹੈ, ਕਈਆਂ ਦੇ ਫੋਨ ਵੀ ਆਉਂਦੇ ਨੇ, ਪੁੱਛਦੇ ਨੇ ਕਿ ਸਾਡਾ ਬਾਣੀ ਪੜ੍ਹ ਕੇ ਦੁੱਖ ਨਹੀਂ ਦੂਰ ਹੋ ਰਿਹਾ, ਸਾਡਾ ਆਹ ਨਹੀਂ ਹੋ ਰਿਹਾ, ਕੀ ਗੱਲ ਹੈ? ਕਿ ਸਰੀਰਕ ਦੁੱਖ, ਸਰੀਰਕ ਰੋਗ ਮਹਾਰਾਜ ਜੀ ਦੂਰ ਕਰਦੇ ਨੇ, ਪਰ ਅਸੀਂ ਗਿਲਾ ਸ਼ਿਕਵਾ ਨਹੀਂ ਕਰ ਸਕਦੇ। ਉਹਨਾਂ ਗੁਰਸਿੱਖਾਂ ਵੱਲ ਧਿਆਨ ਮਾਰੋ ਜਿਨ੍ਹਾਂ ਨੇ ਸਤਿਗੁਰੂ ਮਹਾਰਾਜ ਵਾਸਤੇ ਆਪਣਾ ਕੀ ਕੁਛ ਨਹੀਂ ਕੁਰਬਾਨ ਕਰ ਦਿੱਤਾ। ਦੀਵਾਨ ਟੋਡਰਮਲ ਜੀ, ਲੱਖੀ ਸ਼ਾਹ ਵਣਜਾਰਾ ਜੀ, ਜਿਨ੍ਹਾਂ ਨੇ ਆਪਣਾ ਸਾਰਾ ਕੁਝ ਹੀ ਗੁਰੂ ਮਹਾਰਾਜ ਜੀ ਤੋਂ, ਇੱਕ ਘਰ ਥੋੜ੍ਹਾ ਸੀ ਉਹਨਾਂ ਦਾ ਕੋਈ ਜਿਹਨੂੰ ਅੱਗ ਲਾ ਕੇ ਸਤਿਗੁਰੂ ਮਹਾਰਾਜ ਜੀ ਦੀ ਦੇਹੀ ਦਾ ਸੰਸਕਾਰ ਕੀਤਾ ਸੀ, ਹੋਰ ਵੀ ਬੜੇ ਘਰ ਸਨ। ਤੇ ਉਹਨਾਂ ਕਿਹਾ ਸੀ ਵੀ ਮਹਾਰਾਜ ਇੱਕ ਘਰ ਨੂੰ ਅੱਗ ਲਾਉਣ ਲੱਗਾ, ਮਹਾਰਾਜ ਮੈਨੂੰ ਆਪਣੇ ਸਾਰੇ ਘਰ ਵੀ ਸਾੜਨੇ ਪੈ ਜਾਣ ਤਾਂ ਵੀ ਕੋਈ ਪਰਵਾਹ ਨਹੀਂ, ਤੁਹਾਡਾ ਦਿੱਤਾ ਹੈ, ਤੁਹਾਡਾ ਹੀ ਸਾਰਾ ਕੁਛ ਹੈ। ਭਾਵ, ਭਾਵਨਾ, ਪ੍ਰੇਮ। ਤੇ ਇੱਥੇ ਇੱਕ ਪੱਖ ਹੋਰ ਵੀ ਹੈ ਸਾਧ ਸੰਗਤ ਜੀ, ਇੱਕ ਪੱਖ ਇੱਥੇ ਹੋਰ ਵੀ ਹੈ। ਕਈ ਐਸੇ ਵੀ ਨੇ ਜਿਹੜੇ ਇਸ ਮੌਕੇ ਦਾ ਫਾਇਦਾ ਉਠਾ ਰਹੇ ਨੇ, ਆਪਦਾ ਨੂੰ ਅਵਸਰ ਦੇ ਵਿੱਚ ਬਦਲ ਰਹੇ ਨੇ। ਜਿਨ੍ਹਾਂ ਨੂੰ ਲੋੜ ਵੀ ਨਹੀਂ ਕਿਸੇ ਚੀਜ਼ ਦੀ, ਉਹ ਵੀ ਚੀਜ਼ਾਂ ਲੈ ਰਹੇ ਨੇ, ਬੇਕਾਰ ਚੀਜ਼ਾਂ ਨੂੰ ਖਰਾਬ ਕਰ ਰਹੇ ਨੇ। ਕਿਸੇ ਦੀ ਮੈਂ ਪਹਿਲਾਂ ਵੀ ਕਥਾ ਵਿੱਚ ਥੋੜ੍ਹੇ ਦਿਨ ਬੇਨਤੀ ਕੀਤੀ ਸੀ, ਕਿਸੇ ਨੇ ਦਸਾਂ ਨੌਆਂ ਦੀ ਕਿਰਤ ਕਮਾਈ ਦੇ ਵਿੱਚੋਂ ਜੇ ਕਿਸੇ ਦੀ ਪ੍ਰਤੀ ਸੇਵਾ ਕੀਤੀ ਹੈ ਨਾ, ਤੇ ਜੇ ਉਸ ਸੇਵਾ ਵਿੱਚ ਕੋਈ ਹੇਰ ਫੇਰ ਕਰਦਾ ਜਾਂ ਕਿਸੇ ਨੂੰ ਲੋੜ ਨਹੀਂ, ਉਹ ਗਲਤ ਤਰੀਕੇ ਨਾਲ ਹਥਿਆ ਲੈਂਦਾ, ਉਹ ਹਰਜਾਨਾ ਬੜਾ ਜ਼ਿਆਦਾ ਭੁਗਤਣਾ ਪਏਗਾ ਉਸ ਨੂੰ। ਕਿਉਂਕਿ ਕਿਸੇ ਨੇ ਆਪਣੀ ਦਸਾਂ ਨੌਂ ਦੀ ਕਿਰਤ ਕਮਾਈ ਵਿੱਚੋਂ ਆਪਣੀ ਕਮਾਈ ਗੁਰੂ ਦੀ ਸੇਵਾ ਸਮਝ ਕੇ ਲਾਈ ਹੈ। ਇਹ ਜੋ ਸੇਵਾ ਅਸੀਂ ਕਰਦੇ ਹਾਂ ਸਿੱਧੀ ਗੁਰੂ ਮਹਾਰਾਜ ਜੀ ਦੇ ਦਰ ਤੇ ਪ੍ਰਵਾਨ ਹੋਣੀ ਹੈ, ਤੇ ਜੇ ਇਸ ਵਿੱਚ ਕੋਈ ਵਿਘਨ ਹੁੰਦਾ ਨਾ, ਤੇ ਉਹਦਾ ਹਿਸਾਬ ਫਿਰ ਸਿੱਧਾ ਗੁਰੂ ਮਹਾਰਾਜ ਆਪ ਕਰਦੇ ਨੇ। ਸਾਡਾ ਇਤਿਹਾਸ ਇਹਨਾਂ ਚੀਜ਼ਾਂ ਦਾ ਗਵਾਹ ਹੈ। ਜਿਹੜੀ ਭੇਟਾ, ਜਿਹੜੀ ਸੇਵਾ ਗੁਰੂ ਦੇ ਦਰ ਤੇ ਕਿਸੇ ਨੇ ਕੱਢ ਦਿੱਤੀ ਨਾ ਵੀ ਮੈਂ ਪਹੁੰਚਾਣੀ ਹੈ, ਤੇ ਉਹ ਗੁਰੂ ਮਹਾਰਾਜ ਜੀ ਦੇ ਦਰ ਤੇ ਪਹੁੰਚਦੀ ਹੈ। ਫਿਰ ਜੇ ਕੋਈ ਰੁਕਾਵਟ ਪਾਉਂਦਾ, ਫਿਰ ਫੇਰ ਹੀ ਐਸਾ ਬਣਦਾ, ਫਿਰ ਗੇੜ ਹੀ ਐਸਾ ਬਣਦਾ, ਸਾਡਾ ਇਤਿਹਾਸ ਗਵਾਹ ਹੈ। ਸੋ ਕਈ ਲੋਕ ਐਸੇ ਵੀ ਕਰ ਰਹੇ ਨੇ। ਸੋ ਬੇਨਤੀ ਹੈ ਐਸੇ ਲੋਕਾਂ ਨੂੰ ਜਿਹੜੇ ਕਿ ਇਸ ਚੀਜ਼ ਦਾ ਫਾਇਦਾ ਉਠਾ ਰਹੇ ਨੇ, ਭੋਲਿਓ ਕੀ ਖੱਟ ਕੇ ਲੈ ਜਾਵਾਂਗੇ ਇੱਥੋਂ, ਕੀ ਲੈ ਜਾਣਾ ਇੱਥੋਂ, ਕਿੰਨਾ ਕੁ ਰਾਸ਼ਨ ਭਰ ਲਵਾਂਗੇ, ਕਿੰਨਾ ਕੁ ਨਜਾਇਜ਼ ਗਲਤ ਫਾਇਦਾ ਉਠਾ ਕੇ ਘਰਾਂ ਦੇ ਵਿੱਚ ਭਰ ਲਵਾਂਗੇ, ਇੱਕ ਦਿਨ ਤੇ ਖਤਮ ਹੋ ਹੀ ਜਾਣਾ। ਜਿਨ੍ਹਾਂ ਨੂੰ ਅਸਲ ਲੋੜ ਹੈ ਉਹਨਾਂ ਤੱਕ ਪਹੁੰਚੇ, ਉਹਨਾਂ ਦੀ ਸਹਾਇਤਾ ਹੋਏ। ਇਹ ਸਾਰੇ ਗੁਣ ਜੋ ਅਸੀਂ ਸਰਵਣ ਕਰ ਰਹੇ ਹਾਂ, ਗੁਰੂ ਸਾਹਿਬ ਮਹਾਰਾਜ ਜੀ ਨੇ ਗੁਰਬਾਣੀ 'ਚ ਗਿਣਾਏ ਨੇ। ਜਦੋਂ ਸਾਡੇ ਉੱਪਰ ਪਏਗਾ ਪ੍ਰਭਾਵ ਗੁਰਬਾਣੀ ਦਾ, ਫਿਰ ਮਨ ਨਹੀਂ ਕਦੇ ਵੀ ਡੋਲੇਗਾ। ਫਿਰ ਚਾਹੇ ਮੀਂਹ ਵਰਸੇ, ਭਾਵੇਂ ਝੱਖੜ ਝੁੱਲਣ ਤੇ ਭਾਵੇਂ ਹੜ੍ਹ ਆਵੇ। ਜਿਵੇਂ ਕਈ ਵਾਰੀ ਦੇਖਦੇ ਹਾਂ ਵੀਡੀਓ ਆਉਂਦੀਆਂ, ਕੋਈ ਮਾਲ ਡੰਗਰ ਆਪਣਾ ਕੱਢ ਰਿਹਾ, ਧੌਣ ਧੌਣ ਤੱਕ ਪਾਣੀ ਆ, ਤੇ ਉੱਥੇ ਚੇਤਾ ਆਉਂਦਾ ਹੈ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਪਰਿਵਾਰ ਦਾ, ਕਿ ਇੱਕ ਵੇਲਾ ਇੱਕ ਸਮਾਂ ਐਸਾ ਵੀ ਆਇਆ ਸੀ ਸਾਡੇ ਤੇ, ਸਰਸਾ ਨਦੀ ਦੇ ਕੰਢੇ ਤੇ ਉਫਾਨ ਸੀ, ਭਾਰੀ ਮੀਂਹ ਸੀ, ਹੜ੍ਹ ਦੀ ਸਥਿਤੀ ਸੀ, ਹੜ੍ਹ ਆਇਆ ਹੋਇਆ ਸੀ, ਸਰਸਾ ਨਦੀ ਦੇ ਨਜ਼ਦੀਕ ਬਹੁਤ ਪਾਣੀ ਭਰਿਆ ਹੋਇਆ ਸੀ। ਇੱਕ ਪਾਸੇ ਮੁਗਲਾਂ ਦੀਆਂ ਫੌਜਾਂ ਨੇ ਤਲਵਾਰਾਂ ਕੱਢ ਕੇ ਜੰਗੇ ਮੈਦਾਨ ਦੇ ਵਿੱਚ ਸਿੰਘ ਜੂਝ ਰਹੇ ਸਨ ਮੁਗਲਾਂ ਦੇ ਨਾਲ, ਤੇ ਸਤਿਗੁਰੂ ਮਹਾਰਾਜ ਜੀ ਦਾ ਪਰਿਵਾਰ ਉਸ ਜਲ ਦੇ ਵਿੱਚ, ਕਿੰਨਾ ਸਾਡਾ ਨੁਕਸਾਨ ਉਸ ਜਲ ਦੇ ਵਿੱਚ ਵੀ ਹੋਇਆ ਸੀ, ਪਰ ਕੀ ਡੋਲ ਗਏ ਸਾਡੇ ਸਿੱਖ? ਨਹੀਂ, ਹੋਰ ਚੜ੍ਹਦੀ ਕਲਾ ਵਿੱਚ ਆਏ। ਜਿੰਨਾ ਤਪਾਇਆ ਗਿਆ ਹੈ, ਜਿੰਨੇ ਭਾਰੀ ਦੁੱਖ ਸੰਕਟ ਆਏ ਨੇ, ਓਨੀ ਸਾਡੀ ਕੌਮ ਚੜ੍ਹਦੀ ਕਲਾ ਦੇ ਵਿੱਚ ਗਈ ਹੈ। ਇਸ ਕਰਕੇ ਘਬਰਾਉਣ ਦੀ ਲੋੜ ਨਹੀਂ, ਫਿਕਰ ਕਰਨ ਦੀ ਲੋੜ ਨਹੀਂ। ਸਾਡਾ ਸਹਾਈ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਬਾਜਾਂ ਵਾਲੇ ਨੇ। ਸਾਡੇ ਸਿਰ ਤੇ ਦਸਾਂ ਪਾਤਸ਼ਾਹੀਆਂ ਦਾ ਹੱਥ ਹੈ। ਜਿੰਨਾ ਵੀ ਦੁੱਖ ਤਕਲੀਫ ਸਾਨੂੰ ਆ ਜਾਏ, ਅਸੀਂ ਹੋਰ ਉਸ ਤੋਂ ਵੱਧ ਕੇ ਨਿਕਲਾਂਗੇ। ਇੱਥੇ ਤੇ ਮੀਰ ਮੰਨੂ ਦੀਆਂ ਜੇਲ੍ਹਾਂ ਦੇ ਵਿੱਚ ਇੰਨੀਆਂ ਸ਼ਹਾਦਤਾਂ ਸਿੱਖਾਂ ਦੀਆਂ, ਸਿੱਖਣੀਆਂ ਦੀਆਂ, ਬੱਚਿਆਂ ਦੀਆਂ ਹੋਈਆਂ, ਤੇ ਉਸ ਵੇਲੇ ਦੀਆਂ ਕਹਾਵਤਾਂ ਬਣ ਗਈਆਂ ਸਨ।